ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੀ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ ਹੈ, ਜਿਹਦੇ ਲਈ ਸਿੱਧੀ ਇੰਟਰਵਿਊ ਰਹੂਗੀ। ਬਹੁਤ ਵਧੀਆ ਪੋਸਟਾਂ ਤੇ ਬਹੁਤ ਵਧੀਆ ਸੈਲਰੀ ਰਹਿਣ ਵਾਲੀ ਇਹਨਾਂ ਪੋਸਟਾਂ ਦੇ ਲਈ। ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਣੇ ਜੀ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਵੱਖ-ਵੱਖ ਪੋਸਟਾਂ ਨਿਕਲੀਆਂ ਜੀ ਤੇ Homi Bhabha Cancer Hospital and Research Centre, Chandigarh ਵੱਲੋਂ ਇਹ ਪੋਸਟਾਂ ਜਾਰੀ ਹੋਈਆਂ। ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹੂਗਾ ਜੀ ਸਵੇਰੇ ਸਾਢੇ ਨੌਂ ਤੋਂ ਗਿਆਰਾਂ ਵਜੇ ਤੱਕ। ਵੱਖ-ਵੱਖ ਪੋਸਟਾਂ ਦੇ ਲਈ ਵੱਖ-ਵੱਖ ਤਰੀਕਾਂ ਜੀ ਇੰਟਰਵਿਊ ਦੀਆਂ ਤੇ ਵੈਨਿਊ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦਾ ਹੈਗਾ ਜੀ Homi Bhabha Cancer Hospital and Research Centre, New Chandigarh, Medicity, S A S Nagar, Punjab. ਤੇ ਅੱਗੇ ਆਪਾਂ ਪੋਸਟਾਂ ਦੀ ਗੱਲ ਕਰ ਲੈਂਦੇ ਤੁਹਾਡੇ ਨਾਲ ਜੀ। ਕਾਫੀ ਪੋਸਟਾਂ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਹੈ ਜੋ ਹੋ ਚੁੱਕੀ ਹੈ ਤੇ ਅੱਗੇ ਜੋ ਇੰਟਰਵਿਊ ਰਹਿੰਦੀ ਹੈ, ਤੁਸੀਂ ਉਹ ਪੋਸਟਾਂ ਨੋਟ ਕਰ ਸਕਦੇ ਹੋ ਜੀ। ਚਾਰ ਚਾਰ ਦੋ ਹਜ਼ਾਰ ਚੌਵੀ ਨੂੰ ਜੂਨੀਅਰ ਸਟਾਫ ਨਰਸ ਦੇ ਲਈ ਜੋ ਇੰਟਰਵਿਊ ਹੈ, ਡਾਇਰੈਕਟ ਰਹੂਗੀ ਜੀ। ਬੀਐਸਸੀ ਨਰਸਿੰਗ ਜੇਕਰ ਤੁਹਾਡੀ ਕੀਤੀ ਹੈ ਤੇ ਤੁਸੀਂ ਇੰਡੀਅਨ ਨਰਸਿੰਗ ਕਾਉਂਸਲ ਤੇ ਸਟਾ ਸਟੇਟ ਨਰਸਿੰਗ ਕਾਉਂਸਲ ਨਾਲ ਰਜਿਸਟਰਡ ਹੋ ਤੇ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤੀਹ ਸਾਲ ਏਜ ਲਿਮਿਟ ਰੱਖੀ ਗਈ ਹੈ, ਵੀਹ ਪੋਸਟਾਂ ਜੀ, ਇੱਕੀ ਹਜ਼ਾਰ ਸੱਤ ਸੌ ਇਹਨਾਂ ਪੋਸਟਾਂ ਦੇ ਲਈ ਸੈਲਰੀ ਹੋਊਗੀ ਜੀ। ਅੱਗੇ ਜੀ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਵਾਰਡਨ ਫੀਮੇਲ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਰੱਖੀ ਗਈ ਹੈ। ਗ੍ਰੈਜੂਏਸ਼ਨ ਜੇਕਰ ਤੁਹਾਡੀ ਹੈਗੀ ਹੈ, ਮਿਨੀਮਮ ਤਿੰਨ ਇਅਰਸ ਐਕਸਪੀਰੀਅੰਸ ਸੰਬੰਧਿਤ ਖੇਤਰ ਦਾ, ਪੰਤਾਲੀ ਸਾਲ ਏਜ ਲਿਮਿਟ ਰੱਖੀ ਗਈ ਹੈ। ਇੱਕ ਪੋਸਟ ਹੈ ਜੀ, ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਰੁਪਇਆ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਊਗੀ ਜੀ। ਅੱਗੇ ਜੀ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹਾਊਸਕੀਪਿੰਗ ਸੁਪਰਵਾਈਜ਼ਰ ਫੀਮੇਲ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਲਈ ਜਾਣੀ ਹੈ। Diploma degree in sanitary inspector ਜਾਂ hotel management with one year experience ਸੰਬੰਧਿਤ ਖੇਤਰ ਦਾ। ਇੱਕ ਪੋਸਟ ਹੈ ਜੀ, ਤੇਈ ਹਜ਼ਾਰ ਅੱਠ ਸੌ ਤੋਂ ਲੈ ਕੇ ਪੱਚੀ ਹਜ਼ਾਰ ਰੁਪਇਆ ਸੈਲਰੀ ਪੋਸਟ ਦੇ ਲਈ ਰਹਿਣ ਵਾਲੀ ਹੈ। ਅੱਗੇ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹਨਾਂ ਵੱਲੋਂ ਮਲਟੀ ਟਾਸਕਿੰਗ ਸਟਾਫ ਦੇ ਲਈ ਇੰਟਰਵਿਊ ਰੱਖੀ ਗਈ ਹੈ। ਛੱਬੀ ਪੋਸਟਾਂ ਜੀ, ਸੋਲਾਂ ਹਜ਼ਾਰ ਚਾਰ ਸੌ ਰੁਪਇਆ ਸੈਲਰੀ ਰਹੂਗੀ। ਦਸਵੀਂ ਪਾਸ ਜੇਕਰ ਤੁਸੀਂ ਕੀਤੀ ਹੈ, ਸੰਬੰਧਿਤ ਖੇਤਰ 'ਚ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਤੇ ਤੀਹ ਸਾਲ ਏਜ ਲਿਮਿਟ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਪੋਸਟਾਂ ਜੀ, ਜਿਹਦੇ ਵਿੱਚ ਦਸਵੀਂ ਪਾਸ, ਡਿਪਲੋਮਾ, ਗ੍ਰੈਜੂਏਸ਼ਨ ਕੈਂਡੀਡੇਟ ਅਪਲਾਈ ਕਰ ਸਕਦੇ ਆ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇਣ ਦੇ ਲਈ ਤੁਹਾਡੇ ਨਾਲ ਪਤਾ ਆਪਾਂ ਸਾਂਝਾ ਕਰ ਚੁੱਕੇ ਹਾਂ। ਨੋਟੀਫਿਕੇਸ਼ਨ ਦਾ ਲਿੰਕ, ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਆ, ਤੁਸੀਂ ਉੱਥੋਂ ਲੈ ਸਕਦੇ ਹੋ। ਪਤਾ ਤੁਹਾਡੇ ਨਾਲ ਸਾਂਝਾ ਕਰ ਚੁੱਕੇ, ਆਪਣੇ ਸਾਰੇ ਦਸਤਾਵੇਜ਼ ਵਗੈਰਾ ਲੈ ਕੇ ਨਾਲ ਤੁਸੀਂ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ। ਧੰਨਵਾਦ।